ਬਾਬਾ ਸਾਹਿਬ ਅੰਬੇਡਕਰ ਜੀ ਦੀ ਮੂਰਤੀ ਦਾ ਮੁੱਦਾ ਬਣਾ ਕੇ ਨਜਾਇਜ਼ ਕਬਜ਼ਾ ਕਰਨ ਦੀ ਮਨਸਾ ਵਿੱਚ ਸਾਡੇ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਜੋ ਇਹ ਮਾੜੀ, ਮੈਂ ਕਹਿੰਦਾ ਬਹੁਤ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਸੀ।
ਜੋ ਮੁੱਦਾ ਪਿਛਲੇ ਦਿਨ ਕਲੌਲੀ ਪਿੰਡ ਦੇ ਵਿੱਚ ਚੱਲਿਆ ਸੀਗਾ, ਉਹਦੇ ਗੱਲ ਹੋਈ ਸੀਗੀ ਇੱਕ ਬੁੱਤ ਲਾਣ ਦੀ। ਬੁੱਤ ਕਿਹਦਾ ਸੀਗਾ? ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ।
ਇਹ ਕਹਿੰਦੇ ਆ ਵੀ ਅਸੀਂ ਮਿਣਤੀ ਕਰਾਈ ਦੀ, ਜਦ ਕਿ ਖਾਸਾ ਨੰਬਰ ਜਿਹੜਾ ਦੋ ਸੌ ਪੈਂਹਠ ਉਹਦੀ ਮਿਣਤੀ ਨਹੀਂ ਹੋ ਸਕਦੀ, ਕੋਈ ਕਾਨੂੰਗੋ ਪਟਵਾਰੀ ਉਹਦੀ ਮਿਣਤੀ ਨਹੀਂ ਕਰ ਸਕਦਾ।
ਬੇਅਦਬੀ ਉਹਨਾਂ ਨੇ ਕਰੀ ਹੋਈ ਸੀ। ਇੱਕ ਪਲਾਸਟਿਕ ਦਾ ਡਰਮ ਰੱਖਿਆ ਗਿਆ, ਛੇਤੀ ਛੇਤੀ ਜੋ ਉੱਥੇ ਜਾ ਕੇ ਬੁੱਤ ਉੱਤੇ ਰੱਖਿਆ ਬਾਬਾ ਸਾਹਿਬ ਦਾ। ਸਾਨੂੰ ਬਹੁਤ ਠੇਸ ਲੱਗੀ ਉਹ 'ਚ ਵੀ ਦੇਖੋ ਜਿਹੜਾ ਇੱਕ ਐਡਾ ਸਰਮਾਇਆ ਸਾਡੇ ਦੇਸ਼ ਦਾ, ਉਹਦੇ ਨਾਲ ਕੀ ਕੁਝ ਕਰਨ ਲੱਗੇ ਹੋਏ ਆ।
ਅਸੀਂ ਪ੍ਰਸ਼ਾਸਨ ਨੂੰ ਮੀਡੀਆ ਦੁਆਰਾ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਜਿਹੜੇ ਸ਼ਰਾਰਤੀ ਅਨਸਰ ਹਨ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰੀ- ਕੀਤੀ ਜਾਵੇ।
ਨੂੰ ਸਾਰਿਆਂ ਨੂੰ ਅੱਖਾਂ ਪਰੋਖੇ ਕਰਕੇ ਉਹਨਾਂ ਨੇ ਮੁੱਦਾ ਬਣਾਇਆ ਵੀ ਤੁਸੀਂ ਜੀ ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਕਰੀ ਹੈ, ਖੰਡਨ ਕਰਿਆ, ਜਦ ਕਿ ਉਹਨਾਂ ਨੇ ਨਾ ਸਾਡੇ ਬੰਦਿਆਂ ਨਾਲ ਕਿਸੇ ਨਾਲ ਰਾਬਤਾ ਕਰਿਆ।
ਇਲੈਕਟ੍ਰਿਕ ਮੀਡੀਆ,
ਉੱਚੀ।
ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰਿਕ ਮੀਡੀਆ ਤੇ ਪ੍ਰੈਸ ਮੀਡੀਆ ਜੋ ਸਾਡੇ ਇੱਥੇ ਪ੍ਰੈਸ ਕਾਨਫਰੰਸ ਕਰਨ ਆਏ ਨੇ, ਸਾਰਿਆਂ ਦੇ ਇੱਥੇ ਆਉਣ ਦੇ ਜੀ ਆਇਆਂ ਨੂੰ ਆਖਦਾ ਹਾਂ ਤੇ ਧੰਨਵਾਦ ਕਹਿੰਦਾ ਹਾਂ। ਇਹ ਜੋ ਬਾਬਾ ਸਾਹਿਬ ਅੰਬੇਡਕਰ ਜੀ ਦੀ ਮੂਰਤੀ ਦਾ ਮੁੱਦਾ ਬਣਾ ਕੇ ਨਜਾਇਜ਼ ਕਬਜ਼ਾ ਕਰਨ ਦੀ ਮਨਸਾ ਵਿੱਚ ਸਾਡੇ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਜੋ ਇਹ ਮਾੜੀ, ਮੈਂ ਕਹਿੰਦਾ ਬਹੁਤ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਹ ਬਹੁਤ ਮੰਦਭਾਗੀ ਘਟਨਾ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਡੇ ਸੰਵਿਧਾਨ ਦੇ ਸਾਡੇ ਸੰਵਿਧਾਨ ਜਿਹਨਾਂ ਸਾਨੂੰ ਰਚਨਕਾਰ ਹਨ, ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ ਹੈ ਤੇ ਉਹਨਾਂ ਬੰਦਿਆਂ ਨੇ ਉਸ ਦੀ ਆੜ ਲੈ ਕੇ ਕਿਸੇ ਸਾਡੇ ਪਿੰਡ ਦੇ ਵਸਨੀਕ ਨੇ ਜਸਵੀਰ ਸਿੰਘ, ਗੁਰਪ੍ਰੀਤ ਸਿੰਘ, ਗੁਰਜੰਟ ਸਿੰਘ ਪੁੱਤਰ ਸੁਰਿੰਦਰ ਸਿੰਘ, ਉਹਨਾਂ ਦੀ ਉੱਥੇ ਜ਼ਮੀਨ ਹੈ ਚੌਵੀ ਵਿੱਘੇ ਅਠਾਰਾਂ ਵਿਸਵੇ ਤੇ ਡੇਢ ਤੋਂ ਦੋ- ਦੋ ਫੁੱਟ ਕਣਕ ਉੱਥੇ ਉੱਗੀ ਹੋਈ ਸੀ।
ਰਚਨਕਾਰਾਂ ਨੇ।
ਹੁਣ ਸ਼ਰਾਰਤੀ ਅਨਸਰਾਂ ਨੇ ਉੱਥੇ ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕੋਈ ਪ੍ਰੋਟੋਕਾਲ ਤੋਂ ਬਾਬਾ ਸਾਹਿਬ ਦੀ ਮੂਰਤੀ ਦਾ ਖੰਡਨ ਕੀਤਾ ਹੈ ਤੇ ਜਾ ਕੇ ਖੇਤਾਂ ਦੇ ਵਿੱਚ ਇੱਕ ਡਰਮ ਪਲਾਸਟਿਕ ਦਾ ਲਿ- ਲਿਆ ਤੇ ਡਰਮ ਪਲਾਸਟਿਕ ਦਾ ਲੈ ਕੇ ਉੱਥੇ ਰੱਖਣ ਦੀ ਕੋਸ਼ਿਸ਼ ਕਰ ਰਹੇ ਸਨ। ਜਦੋਂ ਸਾਡੇ ਪਿੰਡ ਨੂੰ ਪਤਾ ਲੱਗਿਆ ਤਾਂ ਸਾਡੇ ਪਿੰਡ ਦੇ ਬੰਦੇ ਉੱਥੇ ਪਹੁੰਚੇ, ਉਹ ਜ਼ਮੀਨ ਦੇ ਮਾਲਕ ਪਹੁੰਚੇ ਤਾਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ। ਤਾਂ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਤੁਸੀਂ ਕਿਹੜੀ ਪਰਮਿਸ਼ਨ ਦੇ ਨਾਲ ਇਹ ਮੂਰਤੀ ਕੌਣ ਲਾਉਣ ਲੱਗਿਆ ਸੀ, ਕੋਈ ਐਸਡੀਐਮ ਜਾਂ ਡੀਸੀ, ਕਿਸੇ ਦੀ ਪਰਮਿਸ਼ਨ ਨਾਲ, ਕੋਈ ਬੀਡੀਪੀਓ।
ਤਾਂ ਜੀ ਮੌਕੇ ਤੇ ਇੱਕ ਉੱਥੇ ਕਮੇਟੀ ਬਣਾਈ ਹੋਈ ਗੁਰਦੁਆਰੇ ਦੀ, ਕਹਿੰਦੇ ਅਸੀਂ, ਉਹ ਕਹਿਣ ਲੱਗੇ ਵੀ ਅਸੀਂ ਸਰਪੰਚ ਦੇ ਪੰਚਾਇਤ ਲਵਾ ਰਹੀ ਹੈ ਜੀ। ਤਾਂ ਪੰਚਾਇਤ ਉੱਥੇ ਸਰਪੰਚ ਉੱਥੇ ਹੀ ਖੜਾ ਸੀ ਸਰੂਪ ਸਿੰਘ। ਸਰੂਪ ਸਿੰਘ ਕਹਿਣ ਲੱਗਾ ਜੀ ਨਹੀਂ ਨਹੀਂ ਮੈਂ ਨਹੀਂ ਲਵਾਉਂਦਾ ਜੀ, ਇਹ ਤਾਂ ਇਹ ਗੁਰਦੁਆਰੇ ਦੇ ਮੈਂਬਰ ਹੀ ਲਵਾ ਰਹੇ ਆ। ਤਾਂ ਮੌਕੇ ਤੇ ਐਸਐਚਓ ਨੇ ਪੁੱਛਿਆ ਵੀ ਤੁਸੀਂ ਦੱਸੋ ਵੀ ਤੁਹਾਡੇ ਕੋਲ ਪਰਮਿਸ਼ਨ ਹੈਗੀ? ਉਹਨਾਂ ਦੇ ਕੋਲ ਕੋਈ ਪਰਮਿਸ਼ਨ ਨਹੀਂ ਸੀਗੀ। ਹੁਣ ਉਹ ਗੱਲਾਂ ਕਰਦੇ ਆ ਵੀ ਸਾਡੇ ਕੋਲ ਪਰਮਿਸ਼ਨ ਹੈਗੀ ਹੈ, ਅਸੀਂ ਮਤਾ ਪਾਇਆ ਹੋਇਆ ਹੈ। ਜਦ ਕਿ ਜਿਹੜਾ ਉਹ ਮਤਾ ਪਾ ਰਹੇ ਆ, ਇਹ ਖਾਸਾ ਨੰਬਰ ਦੋ ਸੌ ਪੈਂਹਠ, ਖਾਸਾ ਨੰਬਰ ਦੋ ਸੌ ਪੈਂਹਠ ਵਾਸੀ ਜਾਂਦੇ ਆ ਪਿੰਡ, ਉਹਦੇ ਵਿੱਚ ਪੂਰਾ ਕਲੋਨੀ ਪਿੰਡ ਵਸਿਆ ਹੋਇਆ ਹੈ। ਉਸੇ ਪਿੰਡ ਦੇ ਵਿੱਚ ਗੁਰਜੰਟ ਹੁਣੀ ਹੈ, ਸਾਰੇ ਰਹਿੰਦੇ ਆ ਜੀ, ਉਹਦੀ ਕੋਈ ਨਿਸ਼ਾਨਦੇਹੀ ਨਹੀਂ ਹੋ ਸਕਦੀ। ਫਿਰ ਉਹ ਪ੍ਰਸ਼ਾਸਨ ਨੂੰ ਗੁੰਮਰਾਹ ਕਰ ਰਹੇ ਆ ਜੀ ਦੂਜੇ ਬੰਦਿਆਂ ਨੂੰ ਵੀ। ਤੇ ਮੈਂ ਡਾਕਟਰ ਭੀਮ ਰਾਓ ਅੰਬੇਡਕਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਕਹਿਣਾ ਚਾਹੁੰਦਾ, ਤੁਹਾਨੂੰ ਵੀ ਇਹ ਬੰਦੇ ਗੁੰਮਰਾਹ ਕਰ ਰਹੇ ਆ ਜੀ। ਇਹ ਕਹਿੰਦੇ ਆ ਵੀ ਅਸੀਂ ਮਿਣਤੀ ਕਰਾਈ ਦੀ, ਜਦ ਕਿ ਖਾਸਾ ਨੰਬਰ ਜਿਹੜਾ ਦੋ ਸੌ ਪੈਂਹਠ ਉਹਦੀ ਮਿਣਤੀ ਨਹੀਂ ਹੋ ਸਕਦੀ, ਕੋਈ ਕਾਨੂੰਨੀ ਕੋ ਪਟਵਾਰੀ ਉਹਦੀ ਮਿਣਤੀ ਨਹੀਂ ਕਰ ਸਕਦਾ। ਉਹਨਾਂ ਦੇ ਉਹਦੇ ਨਾਲ ਇੱਕ ਰਸਤਾ ਜਾਂਦਾ ਜੀ ਤਿੰਨ ਇਕੱਠੇ ਦਾ, ਰਸਤੇ ਦਾ ਨਜਾਇਜ਼ ਫਾਇਦਾ ਲੈ ਕੇ ਉਹਨੇ ਮਿਣਤੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਜਦ ਕਿ ਉਹ ਰਸਤਾ ਵੀ ਉੱਥੇ ਐਸਸੀ ਭਾਈਚਾਰੇ ਦੇ ਉੱਤੇ ਪਰ ਮਕਾਨ ਬਣੇ ਹੋਏ ਆ। ਤਾਂ ਮੌਕੇ ਤੇ ਹੀ ਕਾਨੀਗੋ ਉਹ ਮਿਣਤੀ ਛੱਡ ਕੇ ਚਲਾ ਗਿਆ ਵੀ ਇਹ ਮਕਾਨ ਅਸੀਂ ਨਹੀਂ ਕਿਸੇ ਢਵਾ ਸਕਦੇ। ਜਦੋਂ ਉਹਨਾਂ ਨੂੰ ਕੁਛ ਨਹੀਂ ਸੁੱਝਿਆ, ਉਹਨੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਵਿੱਚ ਇਹ ਮੂਰਤੀ ਉੱਥੇ ਰੱਖੀ ਤੇ ਰੱਖੀ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਆਏ, ਅਸੀਂ ਕਿਹਾ ਵੀ ਇਹਨਾਂ ਜਿਹੜੇ ਬੰਦੇ ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਨਾਲ ਦੁਰਵਿਵਹਾਰ ਕੀਤਾ ਹੈ ਤੇ ਖੰਡਨ ਕੀਤਾ ਹੈ, ਇਹਨਾਂ ਦੇ ਪ- ਪਰਚਾ ਕੀਤਾ ਜਾਵੇ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਾਂ ਪ੍ਰਸ਼ਾਸਨ ਨੇ ਇਹਨਾਂ ਦੇ ਅਣਪਛਾਤੇ ਬੰਦਿਆਂ ਦੇ ਪਰਚਾ ਕਰਤਾ, ਜਦ ਕਿ ਸਾਡੇ ਕੋਲ ਸਾਰਿਆਂ ਦੀ ਫੋਟੋਆਂ ਨੇ, ਸਭ ਕੁਝ ਸਾਡੇ ਤੇ ਹੈਗਾ। ਅਸੀਂ ਪ੍ਰਸ਼ਾਸਨ ਨੂੰ ਮੀਡੀਆ ਦੁਆਰਾ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਜਿਹੜੇ ਸ਼ਰਾਰਤੀ ਅਨਸਰ ਹਨ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰੀ- ਕੀਤੀ ਜਾਵੇ। ਤੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਹੀ ਮੁੱਦਾ ਬਣਾਓ। ਜਿਹੜੇ ਬੰਦਿਆਂ ਨੇ ਉਸ ਦਾ ਅਪਮਾਨ ਕੀਤਾ ਹੈ, ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੂਰਤੀ ਦੀ ਦੁਰਵਰਤੋਂ ਕੀਤੀ ਹੈ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਓ, ਨਾ ਕਿ ਲੋਕਾਂ ਜਿਹੜੇ ਉੱਥੇ ਲੋਕਾਂ ਦੀ ਜ਼ਮੀਨ ਸੀ, ਕਣਕ ਸੀ, ਤੁਸੀਂ ਉਹਨਾਂ ਦੇ ਬਰਖਲਾਫ ਕੁਝ ਬੋਲੋ ਵੀ ਉਹਨਾਂ ਦੇ ਪਰਚੇ ਕਰਾਓ ਜੀ, ਉਹਨਾਂ ਤੇ ਕਰਾਓ।
ਤੇ ਜਿਹੜੀ ਇਹ ਜਗ੍ਹਾ ਹੈ ਜੀ, ਇਹ ਕਿਹਨਾਂ ਦੀ ਹੈ ਜਿੱਥੇ ਮੂਰਤੀ ਸਥਾਪਨਾ ਕੀਤੀ ਜਾ ਰਹੀ ਸੀ?
ਇਹ ਜ਼ਮੀਨ ਜੀ ਪਿੰਡ ਦੇ ਵਸਨੀਕ ਹੈ ਜੀ, ਉਹਨਾਂ ਦੀ ਪੂਰੇ ਪਿੰਡ 'ਚ ਸ- ਲਗਭਗ ਸਾਢੇ ਤਿੰਨ ਸੌ ਵਿੱਘੇ ਜ਼ਮੀਨ ਹੈ। ਉਹ ਸ਼ਰਾਰਤੀ ਅਨਸਰਾਂ ਨੂੰ ਵੀ ਪਤਾ ਜੀ। ਤੇ ਇਹ ਜਿੱਥੇ ਇਹ ਮੂਰਤੀ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਇੱਥੇ ਉਸ ਪਰਿਵਾਰ ਦੀ ਚੌਵੀ ਵਿੱਘੇ ਅਠਾਰਾਂ ਵਿਸਵੇ ਜ਼ਮੀਨ ਆਪਣੀ ਹੈ ਜੀ। ਉਹਨਾਂ ਦੀ ਆਪਣੀ ਜ਼ਮੀਨ 'ਚ ਬਿਨਾਂ ਕਿਸੇ ਨਿਸ਼ਾਨਦੇਹੀ ਤੋਂ, ਬਿਨਾਂ ਕੋਈ ਲੰਬੜਦਾਰਾਂ ਦੇ ਸਾਈਨਾਂ ਤੋਂ, ਜਦੋਂ ਚਲੋ ਉਹ ਕਹਿੰਦੇ ਮਿਣਤੀ ਹੋਈ ਹੈ, ਜੇਕਰ ਮਿਣਤੀ ਹੋਈ ਤੀ ਤਾਂ ਕੋਈ ਸਾਨੂੰ ਲੰਬੜਦਾਰ ਦੇ ਸਾਈਨ, ਕੋਈ ਕਾਨੀ ਕੋਈ ਰਿਪੋਰਟ ਦਿਖਾਓ ਸਾਨੂੰ ਕਿੱਥੇ ਕਦੋਂ ਮਿਣਤੀ ਹੋਈ ਹੈ।
ਜਲੰਧਰ ਵਿੱਚ ਜਿਹੜਾ ਕੱਲ੍ਹ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈਗਾ ਤੇ ਉਹਨਾਂ ਦੇ ਵਿੱਚ ਤੁਹਾਡੇ ਪਿੰਡ ਦੇ ਵੀ ਬੰਦੇ ਸੀਗੇ ਜਿਹੜੇ ਉੱਥੇ ਮਤਲਬ ਪਹੁੰਚੇ ਸੀਗੇ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ?
ਜਿਵੇਂ ਮਤੇ ਦੀ ਗੱਲ ਕਰ ਰਹੇ ਨੇ ਜੀ।
ਤਾਂ ਸਾਨੂੰ ਪਤਾ ਲੱਗਿਆ ਜੀ ਵੀ ਇਹਨਾਂ ਨੇ ਪਰ ਕੱਲ੍ਹ ਪ੍ਰੋਗਰਾਮ ਕਰਨਾ ਸੀਗਾ, ਤਾਂ ਸਵੇਰੇ ਸਾਡੇ ਪਿੰਡ 'ਚ ਅਨਾਊਂਸਮੈਂਟਾਂ ਹੋਣੀ ਲੱਗੀਆਂ ਤੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਿਆ। ਉਹ ਵੀ ਪਿੰਡ ਤੋਂ ਵੀਹ ਪੱਚੀ ਬੰਦੇ ਪਹੁੰਚੇ, ਉਹ ਸੱਜੇ ਖੱਬੇ, ਕੋਈ ਡੇਰਾ ਬੱਸੀ ਤੋਂ, ਕੋਈ ਰਾਜਪੁਰੇ ਤੋਂ, ਪੂਰੇ ਪੰਜਾਬ ਤੋਂ ਹੀ। ਚਲੋ
ਆਏ ਹੋਏ ਸੀਗੇ।
ਬਹੁਜਨ ਸਮਾਜ ਪਾਰਟੀ ਦੇ ਜੋ ਵਰਕਰ ਸੀ ਸਾਰੇ ਆ ਗਏ, ਜਦ ਕਿ ਅਸੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਸਾਰਿਆਂ ਨੂੰ।
ਕੁਲਵਿੰਦਰ ਜੀ, ਇਸ ਪਿੱਛੇ ਕੀ ਮਨਸ਼ਾ ਕੀ ਰਹੀ ਹੋਏਗੀ ਜਿਹੜਾ ਕਿ ਮੂਰਤੀ ਉੱਥੇ ਸਥਾਪਿਤ ਕਰਨ ਦੀ ਇਹਨਾਂ ਨੇ ਪਲਾਨ ਕੀਤਾ?
ਸਰਪੰਚ ਸਾਹਿਬ, ਜਿਵੇਂ ਗੱਲ ਕਰ
ਕੀ ਮਨਸ਼ਾ ਕੀ ਮੰਨਦੇ ਹੋ ਇਹਦੇ ਪਿੱਛੇ?
ਇਹ ਸਰ ਜਿਹੜਾ ਇਹ ਸਰੂਪ ਸਿੰਘ ਸਰਪੰਚ ਹੈ ਨਾ, ਇਹ ਸ਼ੁਰੂ ਤੋਂ ਹੀ ਕਬਜ਼ੇ ਹੀ ਕਰਦਾ ਜੀ। ਤੁਸੀਂ ਸੱਜੇ ਖੱਬੇ ਕਿਸੇ ਬੰਦੇ ਦਾ ਪਤਾ ਕਰਕੇ ਦੇਖ ਲਓ ਵੀ ਕਿੱਥੇ ਇਹਨੇ ਕੀ ਦੱਬਿਆ ਵਾ, ਕਿੱਥੇ ਇਹਨੇ ਕੀ ਦੱਬਿਆ ਵਾ।
ਹਾਲਾਂਕਿ ਸਰੂਪ ਸਿੰਘ ਦਾ ਕਹਿਣਾ ਵੀ ਪੰਚਾਇਤ ਵੱਲੋਂ ਮਤਾ ਪਾਇਆ ਹੋਇਆ ਸੀਗਾ ਤਾਂ ਅਸੀਂ ਉਸ ਜਗ੍ਹਾ ਤੇ ਮੂਰਤੀ ਸਥਾਪਿਤ ਕਰ ਰਹੇ ਹਾਂ।
ਜੇਕਰ ਪੰਚਾਇਤ ਮਤਾ ਪਾਉਂਦੀ ਹੈ ਜੀ, ਤਾਂ ਪੰਚਾਇਤ ਮਤਾ ਪਾ ਕੇ ਪਹਿਲਾਂ ਬੀਡੀਪੀਓ ਨੂੰ ਭੇਜਦੀ ਹੈ ਜੀ, ਬੀਡੀਓ ਰਾਹੀਂ ਡੀਡੀਪੀਓ ਵੀ ਉਹ ਪੰਚਾਇਤ ਕਹਿੰਦੀ ਹੈ ਵੀ ਅਸੀਂ ਇਹ ਫਲਾਣੀ ਜਗ੍ਹਾ ਇੰਨੇ ਫੁੱਟ ਇੰਨੇ ਫੁੱਟ ਰਕਬਾ, ਇੰਨੀ ਲੰਬਾਈ, ਇੰਨੀ ਚੌੜਾਈ ਕਿਸੇ ਨੂੰ ਦੇਣ ਲੱਗੇ ਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਮੂਰਤੀ ਵਾਸਤੇ ਦੇਣ ਲੱਗੇ ਆ ਜਾਂ ਪਾਰਕ ਵਾਸਤੇ ਦੇਣ ਲੱਗੇ ਆ। ਉਹ ਪ੍ਰੋਪਰ ਚੈਨਲ ਚੱਲਦਾ ਜੀ, ਪੰਚਾਇਤੀ ਡਿਪਾਰਟਮੈਂਟ ਉਹਦੀ ਪਰਮਿਸ਼ਨ ਦਿੰਦਾ। ਪਰ ਇਹ
ਤੇ ਇਹਨਾਂ ਦੀ ਮਨਸ਼ਾ ਕੀ ਸੀਗੀ ਉੱਥੇ ਮੂਰਤੀ ਸਥਾਪਿਤ ਕਰਨ ਦੀ?
ਇਹਨਾਂ ਦੀ ਸਿਰੋਂ ਸਿਰੋਂ ਸਾਨੂੰ ਕਹਿਣ ਦੀ ਲੋੜ ਨਹੀਂ ਹੈਗੀ, ਸਾਰਾ ਕੁਝ ਸਪਸ਼ਟ ਹੋ ਰਿਹਾ ਹੈ। ਇੱਕ ਉੱਗੀ ਹੋਈ ਕਣਕ ਪੱਟ ਕੇ, ਡੇਢ ਦੋ ਫੁੱਟ ਕਣਕ ਪੱਟ ਕੇ ਕਬਜ਼ਾ ਕਰਨ ਦੀ ਮਨਸਾ ਸੀਗੀ। ਇਹ ਸਰੂਪ ਸਿੰਘ ਸਰਪੰਚ ਪਹਿਲਾਂ ਵੀ ਇੱਦਾਂ ਹੀ ਲੱਗਿਆ ਵਾ। ਇਹਨੇ ਸਾਡੇ ਪਿੰਡ ਦੇ ਖੜੇ ਇੱਕ ਆਲੂ ਸੀਗੇ ਜ਼ਿਮੀਂਦਾਰ ਦੇ, ਆਲੂ ਦੇ ਵਿੱਚ ਜਾ ਕੇ ਬੁਰਜੀਆਂ ਲਾਤੀਆਂ, ਕਹਿੰਦੇ ਸਾਡੀ ਪੰਚਾਇਤੀ ਜ਼ਮੀਨ ਹੈ ਜੀ। ਬੁਰਜੀਆਂ ਲਾਤੀਆਂ ਤਾਂ ਇੱਕ ਨਾਲੇ ਪਿੰਡ ਹੋਰ ਹੈ ਦਲਵੀਰ ਸਿੰਘ ਸਰਪੰਚ, ਉਹਨਾਂ ਦੇ ਘਰੋਂ ਜ਼ਿਮੀਂਦਾਰ ਬੁਲਾਏ ਗਏ ਫੈਸਲਾ ਕਰਨ ਵਾਸਤੇ, ਕਹਿੰਦੇ ਤੁਸੀਂ ਸਾਨੂੰ ਡੇਢ ਲੱਖ ਦੇ ਦਿਓ, ਅਸੀਂ ਫੈਸਲਾ ਕਰ ਲੈਂਦੇ ਹਾਂ। ਚਲੋ ਜ਼ਿਮੀਂਦਾਰ ਪਝੱਤਰ ਹਜ਼ਾਰ ਤੇ ਪਹੁੰਚ ਗਏ, ਪਝੱਤਰ ਹਜ਼ਾਰ ਲੈ ਲਓ। ਨਹੀਂ ਗੱਲ ਬਣੀ ਬਈ ਇੱਦਾਂ ਦੇ ਕੰਮ 'ਚ ਲੱਗੇ ਹੋਏ ਆ, ਲੋਕਾਂ ਨੂੰ ਉਲਝਾਉਂਦੇ ਆ, ਕਿਸਾਨਾਂ ਨਾਲ ਧੱਕਾ ਕਰ ਰਹੇ ਆ, ਬਸ ਪੈਸੇ ਠੱਕ ਠੱਗ ਰਹੇ ਆ।
ਇਸ ਤੋਂ ਪਹਿਲਾਂ ਤੁਹਾਡੀ ਜੀ ਪਹਿਲਾਂ
ਇਹਦੇ ਵਿੱਚ ਸਿੱਧਾ ਸਿੱਧਾ ਜੋ ਇਲਜ਼ਾਮ ਹੈ ਐਸਐਚਓ ਸਾਹਿਬ ਤੇ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਨੇ ਬੁੱਤ ਦੀ ਬੇਅਦਬੀ ਕਰਕੇ ਉਹਨੂੰ ਅਹ, ਥਾਣੇ ਤੱਕ ਲੈ ਕੇ ਗਏ, ਤਾਂ ਇਸ
ਉਹ ਥਾਣੇ ਲੈ ਕੇ ਆਏ।
ਇਹ ਇਹ ਕੁਛ
ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਐਜ਼ ਏ ਸਾਬਕਾ ਸਰਪੰਚ ਹੋਣ ਦੇ ਨਾਤੇ?
ਇਹ ਕੁਛ ਨਹੀਂ ਹੈਗਾ ਜੀ, ਇਹ ਹੁਣ ਆਪਣੇ ਆਪ ਨੂੰ ਲੁਕਾਉਣ ਵਾਸਤੇ ਇਹਨੇ ਇੱਕ ਵੱਡਾ ਤਗੜਾ ਆਪਣਾ crime ਕਰਤਿਆ। ਇਹ ਇਹ ਛੁਪਾਇਆ ਨਹੀਂ ਜਾ ਸਕਦਾ। ਇਹ ਹੁਣ ਉਸ ਨੂੰ ਛੁਪਾਉਣ ਵਾਸਤੇ ਸਹਾਰਾ ਲੈ ਰਹੇ ਆ ਵੀ ਫਲਾਣੇ ਨੇ ਕਰਤਿਆ ਜੀ, ਜਦ ਕਿ ਐਸਐਚਓ ਸਾਹਿਬ ਮੌਕੇ ਦੇ ਅਫਸਰ ਹੈ ਜੀ, ਉਹਨਾਂ ਕੋਈ ਲੜਾਈ ਝਗੜਾ ਨਾ ਹੋ ਜੇ, ਕੋਈ ਉੱਥੇ ਕੋਈ ਵਾਧ ਘਾਟ ਨਾ ਹੋ ਜੇ, ਉਹ ਸਾਰਾ ਕੰਮ ਐਸਐਚਓ ਨੂੰ ਦੇਖਣਾ ਹੁੰਦਾ ਜੀ।
ਤੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਦੋ ਸੌ ਚੌਂਹਠ ਪੈਂਹਠ ਨੰਬਰ ਜਿਹੜਾ ਹੈ ਇਹਦੀ ਉਹ ਨਹੀਂ ਕ- ਮਿਣਤੀ ਨਹੀਂ ਕਰ ਸਕਦੇ। ਹਾਲਾਂਕਿ ਤੁਸੀਂ ਸਾਬਕਾ ਸਰਪੰਚ ਰਹੇ, ਮੌਕੇ ਦੇ ਦੂਜੇ ਸਰਪੰਚ ਹੈ, ਤਾਂ ਇਹ ਪਿੰਡ ਦਾ ਮਸਲਾ ਆਪਸ ਵਿੱਚ ਬੈਠ ਕੇ ਜਿੱਥੇ ਵੀ ਮੂਰਤੀ ਲੱਗਦੀ ਸੀ ਉੱਥੇ ਲਾ ਲਾ ਸਕਦੇ ਸੀ ਤੁਸੀਂ।
ਮੈਂ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹ ਇਸ ਇਸ ਬਾਰੇ, ਇਸ ਜ਼ਮੀਨ ਬਾਰੇ, ਇਸ ਸੰਬੰਧਿਤ ਵਿਵਾਦ ਬਾਰੇ ਕਿਸੇ ਵੀ ਟੇਬਲ ਤੇ ਆ ਕੇ ਮੇਰੇ ਨਾਲ ਗੱਲ ਕਰ ਲੈਣ। ਪੰਚਾਇਤ, ਦੋਨੋਂ ਪੰਚਾਇਤਾਂ, ਕੋਈ ਹੋਰ ਵੀ ਬੰਦਾ ਕਰ ਲੇ। ਜੇ ਸਾਡੀ ਗਲਤੀ ਹੋਵੇਗੀ ਤਾਂ ਸਾਨੂੰ ਕਹੋ, ਗਲਤੀ ਸਰੋਸਰ ਉਹਨਾਂ ਦੀ ਹੈ ਜੀ। ਉਹ ਨਜਾਇਜ਼ ਕਬਜ਼ਾ ਕਰਨ ਦੀ ਮਨਸਾ ਸੀਗੀ, ਪਾਰਟੀ ਬਾਜੀ ਚੱਕਰ ਵਿੱਚ ਇੱਦਾਂ ਹੁੰਦਾ ਹੈ ਕਿ ਉਹ ਕਹਿੰਦਾ ਸਰਪੰਚ ਮੈਂ ਉਹਨੇ ਮੈਨੂੰ ਵੋਟਾਂ ਨਹੀਂ ਪਾਈਆਂ।
ਸਰ, ਮੂਰਤੀ ਰੱਖਣ ਵਾਸਤੇ ਥੋੜੀ ਜਿਹੀ ਜਗ੍ਹਾ ਚਾਹੀਦੀ ਹੈ, ਉਸ ਚੀਜ਼ ਨੂੰ ਕਬਜ਼ਾ ਕਿੱਦਾਂ ਮੰਨਦੇ ਹੋ ਤੁਸੀਂ?
ਨਹੀਂ ਜੀ।
ਇਹਦੇ 'ਚ ਮੈਂ ਗੱਲ ਕਰਨਾ ਚਾਹੂੰਗਾ ਇੱਕ ਮਿੰਟ ਕੁਲਵਿੰਦਰ, ਜਿਹੜੀ ਤੁਸੀਂ ਮੂਰਤੀ ਦੀ ਗੱਲ।
ਜੀ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜੋ ਪ੍ਰੈਸ ਵਾਲੇ ਵੀਰ ਅੱਜ ਆਏ ਨੇ ਮੇਰੇ ਇਲੈਕਟ੍ਰੋਨਿਕ ਮੀਡੀਆ ਤੋਂ ਤੇ ਪ੍ਰਿੰਟ ਮੀਡੀਆ ਤੋਂ, ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਮੈਂ ਮਨਜੀਤ ਸਿੰਘ ਕੁਮਾਣਾ, ਕੌਮੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਭਾਰਤ। ਜੋ ਮੁੱਦਾ ਪਿਛਲੇ ਦਿਨ ਕਲੌਲੀ ਪਿੰਡ ਦੇ ਵਿੱਚ ਚੱਲਿਆ ਸੀਗਾ, ਉਹਦੇ ਗੱਲ ਹੋਈ ਸੀਗੀ ਇੱਕ ਬੁੱਤ ਲਾਣ ਦੀ। ਬੁੱਤ ਕਿਹਦਾ ਸੀਗਾ? ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ, ਕਿਉਂਕਿ ਬਹੁਤ ਸਤਿਕਾਰਯੋਗ ਨੇ, ਉਹਨਾਂ ਨੇ ਸੰਵਿਧਾਨ ਰਚਿਆ, ਅਸੀਂ ਬਹੁਤ ਆਦਰ ਕਰਦੇ ਹਾਂ ਉਹਨਾਂ ਦਾ ਤੇ ਜਦੋਂ ਕੋਈ ਦਿਹਾੜਾ ਹੁੰਦਾ ਉਹਨਾਂ ਦਾ ਮਨਾਉਂਦੇ ਵੀ ਆ ਨਾਲ ਜਾ ਕੇ। ਪਰ ਕੁਝ ਸ਼ਰਾਰਤੀ ਅਨਸਰਾਂ ਨੇ ਅੱਜ ਤੋਂ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਪਿੰਡ ਕਲੌਲੀ ਦੀ ਸਰਦਾਰ ਜਸਵੀਰ ਸਿੰਘ, ਗੁਰਜੰਟ ਸਿੰਘ, ਗੁਰਪ੍ਰੀਤ ਸਿੰਘ ਸਨ ਆਫ ਸੁਰਿੰਦਰ ਸਿੰਘ, ਉਹਨਾਂ ਦੀ ਜ਼ਮੀਨ ਹੈ ਕਲੌਲੀ ਪਿੰਡ ਦੇ ਵਿੱਚ, ਇਹ ਖਸਰਾ ਨੰਬਰ ਇੱਕ ਸੌ ਸਤਵੰਜਾ, ਇੱਕ ਸੌ ਅਠਵੰਜਾ, ਇੱਕ ਸੌ ਉਨਾਹਠ ਤੇ ਇੱਕ ਸੌ ਸੱਠ। ਉਹ ਜ਼ਮੀਨ ਦੇ ਵਿੱਚ ਜਾ ਕੇ ਬੁੱਤ ਲਾਉਣ ਦੀ ਕੋਸ਼ਿਸ਼ ਕਰੀ। ਸਾਨੂੰ ਪਤਾ ਲੱਗਿਆ ਕਿਉਂਕਿ ਇਹ ਵੀਰ ਸਾਡੀ ਜਥੇਬੰਦੀ 'ਚ ਜੁੜੇ ਹੋਏ ਵੀ ਨੇ। ਅਸੀਂ ਉੱਥੇ ਜਾ ਕੇ ਮੌਕਾ ਦੇਖਿਆ, ਤਕਰੀਬਨ ਇੱਕ ਇੱਕ ਫੁੱਟ ਦੀ ਕਣਕ ਸੀਗੀ ਉਹਦੇ 'ਚ। ਜਦੋਂ ਜਾ ਕੇ ਦੇਖਿਆ, ਉਹਨਾਂ ਨੇ ਬੇਅਦਬੀ ਉਹਨਾਂ ਨੇ ਕਰੀ ਹੋਈ ਸੀ, ਇੱਕ ਪਲਾਸਟਿਕ ਦਾ ਡਰਮ ਰੱਖਿਆ ਗਿਆ, ਛੇਤੀ ਛੇਤੀ ਜੋ ਉੱਥੇ ਜਾ ਕੇ ਬੁੱਤ ਉੱਤੇ ਰੱਖਿਆ ਬਾਬਾ ਸਾਹਿਬ ਦਾ। ਸਾਨੂੰ ਬਹੁਤ ਠੇਸ ਲੱਗੀ ਉਹ 'ਚ ਵੀ ਦੇਖੋ ਜਿਹੜਾ ਇੱਕ ਐਡਾ ਸਰਮਾਇਆ ਸਾਡੇ ਦੇਸ਼ ਦਾ, ਉਹਦੇ ਨਾਲ ਕੀ ਕੁਝ ਕਰਨ ਲੱਗੇ ਹੋਏ ਆ। ਅਸੀਂ ਉੱਥੇ ਪ੍ਰਸ਼ਾਸਨ ਨੂੰ ਬੁਲਾਇਆ, ਉਹਨਾਂ ਨੇ ਬਹੁਤ ਹੀ ਸਤਿਕਾਰ ਨਾਲ ਉਸ ਮੂਰਤੀ ਨੂੰ ਉੱਥੋਂ ਚੁਕਵਾਇਆ ਤੇ ਅਸੀਂ ਕਿਹਾ, ਥਾਣੇ 'ਚ ਆ ਕੇ ਮੰਗ ਕਰੀ, ਉਦੋਂ ਪ੍ਰੈਸ ਵਾਲੇ ਵੀਰਾਂ ਨੇ ਸਾਰਿਆਂ ਨੇ ਕਵਰ ਵੀ ਕਰਿਆ ਵੀ ਜਿਹੜੇ ਇਹ ਬੰਦਿਆਂ ਨੇ ਕਾਰਾ ਕਰਿਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ police ਨੇ ਜੋ ਸੀਗਾ ਪ੍ਰੋਸੀਜਰ ਉਹਦੇ ਤਹਿਤ ਇਨਕੁਆਰੀ ਕਰੀ, ਕਾਰਵਾਈ ਕਰੀ, ਉਹਨਾਂ ਨੇ ਅਣਪਛਾਤਿਆਂ ਦੇ ਪਰਚਾ ਦਰਜ ਕਰਤਿਆ। ਪਰਚਾ ਦਰਜ ਕਰੇ ਤੋਂ ਬਾਅਦ ਸਾਨੂੰ ਸੀਗਾ ਵੀ ਚਲੋ ਠੀਕ ਹੈ। ਬਾਈ ਤਰੀਕ ਨੂੰ, ਬਾਈ ਦਸੰਬਰ ਨੂੰ ਉੱਥੇ ਐਂਟਰੀ ਬੀਐਸਪੀ ਜਥੇਬੰਦੀ ਦੇ ਜਿਹੜੀ ਆਪਣੀ ਪਾਰਟੀ ਹੈ ਬਹੁਜਨ ਸਮਾਜ ਪਾਰਟੀ, ਉਹਦੇ ਪੰਜਾਬ ਪ੍ਰੈਜ਼ੀਡੈਂਟ ਅਵਤਾਰ ਸਿੰਘ ਕਰੀਮਪੁਰੀ ਜੀ ਤੇ ਉਹਨਾਂ ਦੀ ਟੀਮ ਉਹ ਪਿੰਡ ਦੇ ਵਿੱਚ ਜਾਂਦੀ ਹੈ। ਉਹ ਜਾ ਕੇ ਉੱਥੇ ਕਣਕ ਵੀ ਮੱਧੀ ਹੋਈ ਦਿਖਦੀ ਹੈ। ਉਹਨੂੰ ਸਾਰਿਆਂ ਨੂੰ ਅੱਖਾਂ ਪਰੋਖੇ ਕਰਕੇ ਉਹਨਾਂ ਨੇ ਮੁੱਦਾ ਬਣਾਇਆ ਵੀ ਤੁਸੀਂ ਜੀ ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਕਰੀ ਹੈ, ਖੰਡਨ ਕਰਿਆ, ਜਦ ਕਿ ਉਹਨਾਂ ਨੇ ਨਾ ਸਾਡੇ ਬੰਦਿਆਂ ਨਾਲ ਕਿਸੇ ਨਾਲ ਰਾਬਤਾ ਕਰਿਆ ਨਾ ਕੁਛ। ਜਦ ਕਿ ਉੱਥੇ ਉਹਨਾਂ ਨੇ ਦੇਖ ਕੇ ਕਾਲ ਦਈ ਛੇ ਤਰੀਕ ਦੀ ਵੀ ਛੇ ਤਰੀਕ ਨੂੰ ਅਸੀਂ ਇਕੱਠ ਕਰਾਂਗੇ BANUR ਮੰਡੀ 'ਚ ਕਰਿਆ। ਛੇ ਤੋਂ ਪਹਿਲਾਂ ਮੈਂ ਇਹ 'ਚ ਇੱਕ ਗੱਲ ਐਡ ਕਰਨਾ ਚਾਹੂੰਗਾ, ਬਲਦੇਵ ਸਿੰਘ ਮਹਿਰਾ ਜੀ ਨੇ, ਮੀਤ ਪ੍ਰਧਾਨ ਨੇ ਪੰਜਾਬ ਦੇ ਬਸਪਾ ਦੇ, ਉਹਨਾਂ ਨੂੰ ਅਸੀਂ ਬਕਾਇਦਾ ਰਾਜਪੁਰੇ ਬੁਲਾਇਆ, ਗੱਲ ਹੋਈ ਵੀ ਮਹਿਰਾ ਸਾਹਿਬ ਐਦਾਂ ਕਰਕੇ ਗੱਲ ਹੈ। ਅਸੀਂ ਉਹਨਾਂ ਨੂੰ ਇਹ ਫਿਰ ਨਕਸ਼ਾ ਦਿਖਾਇਆ। ਇਹ ਨਕਸ਼ੇ ਦੇ ਵਿੱਚ ਉਹਨਾਂ ਨੂੰ ਦੱਸਿਆ ਬਕਾਇਦਾ ਵੀ ਆਹ ਨੰਬਰ ਨੇ ਜ਼ਮੀਨ ਦੇ, ਮੈਂ ਤੁਹਾਨੂੰ ਵੀ ਪ੍ਰੈਸ ਤੇ ਦੱਸਣਾ ਚਾਹੂੰਗਾ, ਟਿੱਕ ਕਰੀ ਹੋਈ ਹੈ ਇੱਕ ਸੌ ਸਤਵੰਜਾ, ਅਠਵੰਜਾ, ਉਨਾਹਠ ਤੇ ਇੱਕ ਸੌ ਸੱਠ।
ਜਿਹੜੇ ਆਮ ਮਾਲਕੀ ਦੀ ਜ਼ਮੀਨ ਹੈ ਕਿਸਾਨ ਦੀ ਸਾਡਿਆਂ ਦੀ, ਉਹਦੇ ਤਹਿਤ ਉਹਨਾਂ ਨੇ ਅਨਾਉਂਸ ਕਰਦੇ ਜੀ ਉੱਥੇ ਮੂਰਤੀ ਲਾਈ ਜਾਵੇ ਜੀ। ਜਦ ਕਿ ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ ਬਹੁਜਨ ਸਮਾਜ ਪਾਰਟੀ ਵਾਲਿਆਂ ਨੂੰ ਵੀ ਤੁਸੀਂ ਕਿਹੜੇ ਵਿਹਾਰ ਦੇ ਕਿਸੇ ਕਿਸਾਨ ਦੀ ਜ਼ਮੀਨ ਦੇ ਵਿੱਚ ਜਾ ਕੇ ਮੂਰਤੀ ਲਵਾ ਦੋਗੇ? ਕੱਲ ਨੂੰ ਤਾਂ ਤੁਸੀਂ ਫਿਰ ਆਹ ਗੱਲ ਸੱਚ ਹੁੰਦੀ ਹੈ ਜਿਹੜਾ ਪਹਿਲਾਂ ਇੱਕ ਵਾਰ ਬੀਐਸਪੀ ਨੇ ਨਾਅਰਾ ਦਿਆ ਸੀਗਾ ਵੀ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਵੀ ਇਹਦੇ ਤਹਿਤ ਤਾਂ ਫਿਰ ਤੁਸੀਂ ਉਹੀ ਗੱਲ ਲੱਗੇ ਹੋਏ ਹੋ ਕਰਨ, ਕਿਉਂਕਿ ਜਦੋਂ ਅਸੀਂ ਜ਼ਮੀਨਾਂ ਦੇ ਮਾਲਕ ਬਣੇ, ਬਾਬਾ ਸਿੰਘ ਬੰਤਾ ਸਿੰਘ ਬਹਾਦਰ ਜੀ ਨੇ ਬਹੁਤ ਵੱਡੀਆਂ ਕੁਰਬਾਨੀਆਂ ਕਰੀਆਂ ਤਾਂ ਜਾ ਕੇ ਸਾਨੂੰ ਜ਼ਮੀਨਾਂ ਦਾ ਮਾਲਕ ਬਣਾਇਆ ਗਿਆ। ਅੱਜ ਤੁਸੀਂ ਉਹੀ ਜ਼ਮੀਨਾਂ ਦੁਬਾਰੇ ਸਾਡੇ ਤੋਂ ਖੋਹਣਾ ਚਾਹੁੰਦੇ ਹੋ ਵੀ ਆਪਣੀ ਪਾਰਟੀ ਦਾ ਇਕੱਠ ਕਰੋ, ਦਸ ਬੰਦੇ ਇਕੱਠੇ ਕਰੋ, ਵੀਹ ਕਰੋ, ਜਾ ਕੇ ਕਿਸੇ ਦੀ ਜ਼ਮੀਨ 'ਚ ਜਾ ਕੇ ਮੂਰਤੀ ਲਾ ਦਿਓ, ਸਟੈਚੂ ਲਾ ਦਿਓ। ਪਰ ਅਸੀਂ ਇਹ ਗੱਲ ਕਹਾਂਗੇ, ਜੇ ਤੁਸੀਂ ਮੂਰਤੀ ਲਾਣੀ ਹੈ, ਤੁਸੀਂ ਬਾਬਾ ਸਾਹਿਬ ਦੇ ਚਹੇਤੇ ਹੋ, ਕਿਸੇ ਚੌਂਕ 'ਚ ਲਾਓ, ਅਸੀਂ ਬਰਾਬਰ ਜਾ ਕੇ ਖੜਾਂਗੇ, ਅਸੀਂ ਖਰਚਾ ਵੀ ਕਰਾਂਗੇ ਉਹਦੇ 'ਚ। ਉੱਥੇ ਕਲੌਲੀ ਪਿੰਡ 'ਚ ਮੈਂ ਖੁਦ ਜਾ ਕੇ ਆਇਆ, ਉਹਦੇ 'ਚ ਇਹ ਨੰਬਰ ਹੈਗਾ ਤਕਰੀਬਨ ਕਲੌਲੀ ਜਿਹੜੇ ਦੋ ਬਣ ਗਏ, ਇੱਕ ਅੱਸੀ ਨੰਬਰ ਖਸਰੇ 'ਚ ਹੈ, ਇੱਕ ਦੋ ਸੌ ਚੌਂਹਠ ਦੇ ਪੈਂਹਠ ਨੰਬਰ ਖਸਰਾ ਪੈਂਦਾ। ਇਧਰੋਂ ਜਾਂਦੇ ਆਪਾਂ ਅੱਸੀ ਨੰਬਰ 'ਚੋਂ ਆਹ ਰਸਤਾ ਜਾਂਦਾ ਹੈਗਾ, ਇਹ ਰਸਤੇ ਦੇ ਵਿੱਚ ਆ ਨੰਬਰ ਪਏ ਨੇ, ਇੱਥੇ ਮਾੜੀ ਦਾ ਨੰਬਰ ਹੈ, ਗੁਰਦੁਆਰਾ ਸਾਹਿਬ, ਹੋਰ ਕਾਫੀ। ਇਹਨਾਂ ਨੰਬਰਾਂ ਦੇ ਵਿੱਚ ਤੁਸੀਂ ਲਾਓ, ਅਸੀਂ ਜਾ ਕੇ ਤੁਹਾਡੇ ਨਾਲ ਚੌਂਕ ਦੇ ਵਿੱਚ, ਨਾਲੇ ਲੋਕੀ ਉੱਥੇ ਸਤਿਕਾਰ ਕਰਨਗੇ ਮੂਰਤੀ ਦਾ, ਨਾਲੇ ਉੱਥੇ ਪਿਆਰ ਕਰਨਗੇ, ਨਾਲੇ ਜਿਹੜਾ ਗੱਲ ਬਣਦੀ ਹੈ ਸਹੀ ਹੈ, ਅਸੀਂ ਬਰਾਬਰ ਜਾ ਕੇ ਖੜ ਕੇ ਉੱਥੇ ਮੂਰਤੀ ਲਵਾਵਾਂਗੇ। ਪਰ ਇਹ ਨਹੀਂ ਵੀ ਤੁਸੀਂ ਇਹਦੀ ਬਜਾਏ ਇਹ ਰਸਤਾ ਜਿਹੜਾ ਦਿਖਦਾ ਇੱਥੇ ਸਾਰੇ ਮਕਾਨ ਬਣੇ ਹੋਏ ਨੇ, ਉਹ ਤੋਂ ਬਾਅਦ ਇੱਥੇ ਆ ਜਾਂਦਾ ਇੱਕ ਸੌ ਉਣਾਹਠ ਨੰਬਰ, ਤੁਸੀਂ ਲੱਠਾ ਇਹ ਜਿਹੜਾ ਗੌਰਮੈਂਟ ਤੋਂ ਉਪਲਬਧ ਹੈ ਸਰਕਾਰੀ ਲੱਠਾ, ਇਹਦੇ 'ਚ ਇੱਥੋਂ ਟੇਢ ਮਾਰ ਕੇ ਇਹਨਾਂ ਨੇ ਚੰਦ ਬੰਦਿਆਂ ਨੇ ਉੱਥੇ ਸਰਪੰਚ ਵਗੈਰਾ ਨੇ ਜਾ ਕੇ ਮਿਣਤੀ ਕਰਕੇ ਕਰ ਲਿਆ ਵੀ ਅਸੀਂ ਇਹ ਜ਼ਮੀਨ ਦੇ ਵਿੱਚ ਸਟੈਚੂ ਲਾਣਾ, ਜਦ ਕਿ ਸਾਡਾ ਬਾਬਾ ਸਾਹਿਬ ਨਾਲ ਕੋਈ ਇਤਰਾਜ਼ ਨਹੀਂ, ਸਾਨੂੰ ਮੂਰਤੀ ਨਾਲ ਕੋਈ ਸਾਨੂੰ ਉਹਦਾ ਵੈਰ ਵਿਰੋਧ ਨਹੀਂ, ਉਹ ਅਸੀਂ ਮੂਰਤੀ ਲਵਾਉਣ ਨੂੰ ਤਿਆਰ ਹੈ, ਲਵਾਵਾਂਗੇ ਵੀ। ਪਰ ਜੇ ਕਹੋ ਤੁਸੀਂ ਵੀ ਇਹ ਏਦਾਂ ਕਰਕੇ ਅਸੀਂ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਜਾ ਜਾ ਮੂਰਤੀਆਂ ਲਾਵਾਂਗੇ, ਅਸੀਂ ਨਹੀਂ ਲੱਗਣ ਦੇਵਾਂਗੇ। ਉਹਦੇ ਤਹਿਤ ਸਾਨੂੰ ਕੋਰਟ 'ਚ ਵੀ ਜਾਣਾ ਪਿਆ ਸਾਡੇ ਕਿਸਾਨ ਨੂੰ, ਕੋਰਟ ਨੇ ਸਟੇਅ ਦਈ ਹੈ, ਇਹ ਸਟੇਅ ਆਰਡਰ ਹੈ ਸਾਡੇ ਕੋਲ, ਜੋ ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰੈਸ ਵਾਲਿਆਂ ਨੂੰ ਦੱਸਣਾ ਚਾਹੂੰਗਾ। ਜੋ ਕੱਲ ਸਟੇਅ ਮਿਲ ਗਈ ਸੀਗੀ, ਅੱਜ ਇਹਦੇ ਆਰਡਰ ਮਿਲ ਗਏ ਸੀਗੇ ਵੀ ਤੁਸੀਂ ਕਿਸੇ ਦੀ ਜਿਹੜੀ ਆਪਣੀ ਜ਼ਮੀਨ ਹੈ, ਜੱਦੀ ਜ਼ਮੀਨ ਹੈ, ਜੱਦੀ ਜਾਇਦਾਦ ਹੈ, ਉੱਤੇ ਕਿੱਦਾਂ ਜਾ ਕੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਲਾ ਦੋਗੇ। ਮੈਂ ਤਾਂ ਆਹੀ ਕਹਿਣਾ ਚਾਹੂੰਗਾ ਵੀਰੋ ਵੀ ਬੀਐਸਪੀ ਪਾਰਟੀ ਨੂੰ ਅੱਜ ਪੰਜਾਬ 'ਚ ਕੁਝ ਦਿਖ ਨਹੀਂ ਰਿਹਾ ਹੈਗਾ ਵੀ ਉਹ ਕਿੱਦਾਂ ਆਪਣੇ ਪੈਰ ਲਾਵੇ। ਪਰ ਮੈਂ ਇਹ ਕਹਿਣਾ ਚਾਹੂੰਗਾ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਵੀ ਬਹੁਤ ਤੁਸੀਂ ਸੂਝਵਾਨ ਹੋ, ਸਿਆਣੇ ਹੋ, ਰਾਜ ਸਭਾ ਮੈਂਬਰ ਰਹੇ ਹੋ, ਐਮਐਲਏ ਵੀ ਰਹੇ ਹੋ, ਪਰ ਇਹ ਕੰਮ ਨਾ ਕਰੋ ਜਿਹੜਾ ਲੋਕਾਂ ਦੇ ਵਿੱਚ ਆਪਸੀ ਵਿਵਾਦ ਪਾਓ, ਕਿਉਂਕਿ ਤੁਸੀਂ ਤਾਂ ਹੁਣ ਇੱਥੇ ਸਾਡਾ ਜਿਹੜਾ ਦੂਜਾ ਸਮਾਜ ਹੈ, ਐਸਸੀ ਬੀਸੀ ਸਮਾਜ ਹੈ, ਤੇ ਸਾਡੇ ਕਿਸਾਨ ਨੇ, ਉਹਨਾਂ ਦਾ ਨੌ ਮਾਸ ਦਾ ਰਿਸ਼ਤਾ ਹੈ, ਤੁਸੀਂ ਤਾਂ ਉਹ 'ਚ ਵੀ ਵਖਰੇਵਾਂ ਪਾਉਣ ਆ ਗਏ। ਅੱਜ ਤੁਸੀਂ ਕਹਿੰਦੇ ਹੋ ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਕਰੀ ਹੈ, ਜਦ ਕਿ ਉਹਦਾ ਸਾਰੇ ਸਤਿਕਾਰ ਕਰਦੇ ਆ। ਤੁਹਾਡੇ ਕੋਲ ਕੋਈ ਪ੍ਰੂਫ ਹੈ, ਦੱਸੋ ਸਾਨੂੰ। ਰਹੀ ਗੱਲ ਅੱਗੇ ਜਿਹੜਾ ਖਸਰਾ ਨੰਬਰ ਇਹ ਦੱਸਦੇ ਆ ਦੋ ਸੌ ਚੌਂਹਠ ਦੇ ਪੈਂਹਠ, ਜਿੱਥੇ ਕਹਿੰਦੇ ਆ ਵੀ ਅਸੀਂ ਇਹ ਕਹਿਣਾ ਚਾਹਾਂਗੇ ਪ੍ਰੈਸ ਦੇ ਮਾਧਿਅਮ ਰਾਹੀਂ, ਜਿਹੜਾ ਦੋ ਸੌ ਚੌਂਹਠ ਖਸਰਾ ਨੰਬਰ ਹੈਗਾ, ਇਹ ਜਿਹੜਾ ਦੇਸ਼ ਆਜ਼ਾਦ ਜਦੋਂ ਹੋਇਆ ਉਦੋਂ ਦੀਆਂ ਜ਼ਮੀਨਾਂ ਨੇ, ਉਦੋਂ ਦੀਆਂ ਜ਼ਮੀਨਾਂ ਨੇ, ਉਦੋਂ ਦਾ ਪਿੰਡ ਵਸਿਆ ਹੋਇਆ ਸੀਗਾ ਪਹਿਲਾਂ ਦੇਸ਼ ਆਜ਼ਾਦ ਤੋਂ। ਇਹ ਦੋ ਸੌ ਚੌਂਹਠ ਨੰਬਰ ਹੈ, ਦੋ ਸੌ ਪੈਂਹਠ ਨੰਬਰ ਹੈ। ਤੁਸੀਂ ਇਹ ਨੰਬਰ ਪੂਰੇ ਕਰਾਓ, ਨੰਬਰ ਪੂਰੇ ਕਰਾ ਕੇ ਆਓ। ਜੇ ਸਾਡੇ ਕੋਲ ਕੋਈ ਸਾਡੀ ਜ਼ਮੀਨ ਵਾਧੀ ਹੋਊਗੀ ਤਾਂ ਅਸੀਂ ਜ਼ਰੂਰ ਗੱਲ ਕਰਾਂਗੇ। ਪਰ ਜਿਹੜੀ ਦੇਹ ਸਿਆਮਲਾਟ ਹੁੰਦੀ ਹੈ ਜਾਂ ਲਾਲ ਲਕੀਰ ਵਾਲੀ ਜ਼ਮੀਨ ਹੁੰਦੀ ਹੈ, ਪਿੱਛੇ ਕਾਂਗਰਸ ਦੀ ਸਰਕਾਰ ਸੀਗੀ ਸਾਡੀ, ਉਹ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਦੋਂ ਇਹ ਸਾਡੇ ਮੁੱਖ ਮੰਤਰੀ ਸੀ ਮਾਨ ਸਾਹਿਬ ਨੇ, ਇਹਨਾਂ ਨੇ ਸਾਰਿਆਂ ਨੇ ਕਿਹਾ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ ਹੈ, ਜਿਹੜਾ ਮਾਲਕ ਹੈ ਉਸੇ ਦੀ ਹੈ, ਜਿਹਦੇ ਕਬਜ਼ੇ 'ਚ ਹੈ ਉਸੇ ਦੀ ਹੈ, ਜਦ ਕਿ ਉਹਦੇ ਤਹਿਤ ਰਜਿਸਟਰੀਆਂ ਵੀ ਅੱਜ ਹੋ ਰਹੀਆਂ ਨੇ। ਸਰਕਾਰ ਨੇ ਬਹੁਤ ਵਧੀਆ ਕੰਮ ਕਰੇ ਸੀ ਉਹ ਲੜਾਈ ਮਿਟਾਉਣ ਦੇ ਮਾਰਿਆਂ ਨੇ, ਪਰ ਚੰਦ ਕ੍ਰਿਮੀਨਲ ਬੰਦੇ ਜਿਹੜੇ ਪਹਿਲਾਂ ਬਦਮਾਸ਼ੀਆਂ ਕਰਦੇ ਰਹੇ ਆ, ਉਹ ਪਿੰਡ 'ਚ ਲੋਕਾਂ ਦੀਆਂ ਲੱਤਾਂ ਤੋੜੀਆਂ, ਉਹਨਾਂ ਦੇ ਸਤਾਰਾਂ ਅਠਾਰਾਂ ਪਰਚੇ ਦਰਜ ਹੈ। ਅੱਜ ਲੋਕਾਂ ਨੂੰ ਗੁੰਮਰਾਹ ਕਰਕੇ ਉਹ ਇਹ ਗੱਲ ਕਰਨਾ ਚਾਹੁੰਦੇ ਆ ਵੀ ਅਸੀਂ ਜਾ ਕੇ ਲੋਕਾਂ ਦੀ ਜ਼ਮੀਨਾਂ ਸਾ ਡਰਾ ਕੇ ਮੂਰਤੀਆਂ ਲਾ ਦਾਂਗੇ। ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਕਹਿਣਾ ਚਾਹੁੰਦੇ ਆ ਵੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਕਦੇ ਵੀ ਇਹ ਕੰਮ ਹੋਣ ਨਹੀਂ ਦੇਊਗੀ। ਕਿਸੇ ਵੀ ਕਿਸਾਨ ਨਾਲ, ਕਿਸੇ ਮਜ਼ਦੂਰ ਨਾਲ ਕਿਤੇ ਕੋਈ ਜ਼ਿਆਦਤੀ ਹੁੰਦੀ ਹੈ, ਅਸੀਂ ਖੜਾਂਗੇ। ਅੱਗੇ ਗੱਲ ਬਾਈ ਕੁਲਵਿੰਦਰ ਸਿੰਘ ਜੀ ਸਾਬਕਾ ਸਰਪੰਚ ਕਲੌਲੀ ਤੋਂ ਕਰਨਗੇ। ਆ ਬਾਈ ਜੀ ਦੱਸੋ।